ਨਗਰ ਕੌਂਸਲ ਕੋਟਕਪੂਰਾ ਦੇ ਦੋ ਵਾਰਡਾਂ 'ਚ ਹੋਣ ਵਾਲੀਆਂ ਚੋਣਾਂ ਲਈ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਆਖਰੀ ਦਿਨ ਗਿਆਰਾਂ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਨੇ। ਇਸ ਮੌਕੇ ਐਸਡੀਐਮ ਵਰਿੰਦਰ ਸਿੰਘ ਨੇ ਕਿਹਾ ਕਿ ਨਗਰ ਕੌਂਸਲ ਚੋਣਾਂ ਲਈ ਇੱਕੀ ਦਸੰਬਰ ਨੂੰ VOTING ਹੋਵੇਗੀ ਤੇ ਚੋਣਾਂ ਲਈ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ।
ਹਾਂਜੀ ਸਰ, ਅੱਜ ਜਿਹੜੀ ਹੈ ਨੋਮੀਨੇਸ਼ਨ ਦਾ ਆਖਰੀ ਦਿਨ ਸੀਗਾ ਤੇ ਕਿੰਨੀਆਂ ਨੋਮੀਨੇਸ਼ਨਾਂ ਆਈਆਂ ਤੇ ਕਿਸ ਤਰ੍ਹਾਂ ਦਾ ਇਲੈਕਸ਼ਨ ਪ੍ਰੋਸੈਸ ਚੱਲ ਰਿਹਾ?
ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਜਿਹੜੀਆਂ ਕਰਵਾਈਆਂ ਜਾ ਰਹੀਆਂ, ਉਸ ਦਾ ਨੋਮੀਨੇਸ਼ਨ ਦਾ ਅੱਜ ਆਖਰੀ ਦਿਨ ਸੀ। ਤਾਂ ਕੋਟਕਪੂਰਾ ਜਿਹੜਾ ਸਬ ਡਿਵੀਜ਼ਨ ਵਿੱਚ ਦੋ ਵਾਰਡ ਹੈਗੇ ਆ, ਜਿਨ੍ਹਾਂ ਦੀਆਂ ਗਿਆਰਾਂ ਨੋਮੀਨੇਸ਼ਨਾਂ ਅੱਜ ਅਸੀਂ ਲਈਆਂ ਹੈਗੀਆਂ। ਤਾਂ ਜਿਹੜੇ ਪਹਿਲੇ ਤਿੰਨ ਦਿਨ ਹੈਗੇ ਆ, ਉਹ ਕੋਈ ਨੋਮੀਨੇਸ਼ਨ ਨਹੀਂ ਆਈ ਸੀ। ਅੱਜ ਟੋਟਲ ਗਿਆਰਾਂ ਨੋਮੀਨੇਸ਼ਨਾਂ ਆਈਆਂ ਹੈਗੀਆਂ ਔਰ ਇਹਦੀ ਕੱਲ੍ਹ ਸਕਰੂਟਨੀ ਹੈਗੀ ਹੈ ਔਰ ਚੌਦਾਂ ਤਰੀਕ ਨੂੰ ਇਹਦੀ ਵਿਡਰੋਲ ਹੈਗੀ ਹੈ ਔਰ ਵੀਹ ਤਰੀਕ ਨੂੰ ਜਿਹੜੀਆਂ ਪਾਰਟੀਆਂ ਸੀ ਅਸੀਂ ਡਿਸਪੈਚ ਕਰਾਂਗੇ ਚਾਰ ਬੂਥਾਂ ਲਈ। ਇੱਕੀ ਤਰੀਕ ਨੂੰ ਜਿਹੜੀ ਹੈਗੀ ਆ ਸੱਤ ਤੋਂ ਲੈ ਕੇ ਚਾਰ ਵਜੇ ਤੱਕ ਜਿਹੜੀ ਹੈਗੀ ਹੈ VOTING ਹੈਗੀ ਹੈ ਔਰ ਸਾਰੇ ਅਸੀਂ ਪੁਖਤਾ ਇੰਤਜ਼ਾਮ ਕੀਤੇ ਹੋਏ ਹੈਗੇ ਆ। ਲਾਅ ਐਂਡ ਆਰਡਰ ਦੇ ਸਾਰੇ ਜਿਹੜੇ ਹੈਗੇ ਆ ਆਲਰੇਡੀ ਸਾਰੇ ਇੰਤਜ਼ਾਮ ਹੋ ਚੁੱਕੇ ਹੈਗੇ ਆ ਔਰ ਕਿਸੇ ਕਿਸਮ ਦੀ ਕਿਸੇ ਨੂੰ ਵੀ ਕੋਈ ਦਿੱਕਤ ਨਹੀਂ ਆਊਗੀ। ਔਰ ਮੇਰੀ ਤਾਂ ਇਹੀ ਅਪੀਲ ਹੈਗੀ ਸਾਰੇ ਵੋਟਰਾਂ ਨੂੰ ਕਿ ਇਸ ਵੋਟ ਆਪਣੀ ਵੋਟ ਦਾ ਵੱਧ ਤੋਂ ਵੱਧ ਇਸਤੇਮਾਲ।